ਜਿਹੜਾ ਹੈ ਇੱਕ ਤੁਹਾਡਾ ਨਾਮ ਪਰ ਬਾਗੀਆਂ ਚ ਆ ਰਿਹਾ।
ਕੋਈ ਬਾਗੀ ਨਹੀਂ, ਸਾਰੇ ਗੁਰੂ ਨਾਲ ਜੁੜੇ ਹੋਏ ਹਾਂ, ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਏ ਹਾਂ। ਸਾਡੇ ਮਨ 'ਚ ਭਾਵਨਾ ਸੀ ਕਿ ਅਸੀਂ ਗਲਤੀਆਂ ਕੀਤੀਆਂ ਨੇ, ਗਲਤੀਆਂ ਹੋਈਆਂ ਨੇ, ਉਹਦੀ ਜਾ ਕੇ ਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਪ੍ਰਾਰਥਨਾ ਕਰਕੇ ਮਾਫੀ ਮੰਗ ਲਈ। ਉਹ ਅੱਜ ਮਾਫੀ ਮੰਗੀ ਗਈ, ਅੱਜ ਸਾਰਾ ਬੋਝ ਲਹਿ ਗਿਆ। ਗੁਰੂ ਅੱਗੇ ਇਹ ਅਰਦਾਸ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਲੁੱਟ ਹਿੰਮਤ ਦੇਵੇ, ਤਾਕਤ ਦੇਵੇ, ਅਸੀਂ ਹੌਸਲੇ ਨਾਲ ਗੁਰੂ ਘਰ ਦੇ ਵਿੱਚ ਆ ਕੇ ਨਤਮਸਤਕ ਹੋ ਸਕੀਏ, ਜਿਹਦੇ ਨਾਲ ਜਿਹੜਾ ਤੁਹਾਡੇ ਮਨ ਦੇ ਉੱਤੇ ਬੋਝ ਹੈ ਉਹ ਲਹਿ ਜਾਵੇ।
ਅਗਲੀ ਕੀ ਰਣਨੀਤੀ ਰਹੇਗੀ ਹੁਣ ਤੁਹਾਡੀ ਜੀ?
ਪਰ ਜਿਹੜਾ ਸਲਾਬਤਪੁਰੇ ਦੀ ਘਟਨਾ ਤੁਸੀਂ ਕਹਿ ਰਹੇ ਹੋ, ਸਭ ਤੋਂ ਪਹਿਲੀ ਤੁਹਾਡੀ ਜਿਹੜੀ ਮਾਫੀ ਜਿਹਦੇ ਤੇ ਮੰਗ ਰਹੇ ਹੋ, ਉਹਨਾਂ ਕਿਹਾ ਜਦੋਂ ਪਰਚਾ ਖਾਰਜ ਹੋਇਆ ਉਦੋਂ ਤੁਸੀਂ ਲੋਕਾਂ ਨੇ ਸਹਿਮਤੀ ਜਤਾਈ ਸੀ।
ਪਰਚਾ ਕਿਹੜਾ ਖਾਰਜ ਹੋਇਆ ਸੀ?
ਜਦੋਂ ਦੋ ਹਜ਼ਾਰ ਬਾਰਾਂ ਚ ਪਰਚਾ ਅਕਾਲੀ ਦਲ ਵੱਲੋਂ ਕੈਂਸਲ ਕੀਤਾ ਗਿਆ ਸੀ ਸਲਾਬਤਪੁਰੇ ਦੇ ਵਿੱਚ,
ਮੈਂ ਕਦੇ ਉਹਦੇ 'ਚ ਸ਼ਾਮਲ ਨਹੀਂ ਹੋਇਆ, ਕਦੇ ਵੀ ਨਹੀਂ।
ਪਰ ਉਦੋਂ ਤੁਸੀਂ ਉਸ ਪਾਰਟ ਦਾ ਅਕਾਲੀ ਦਲ ਦਾ ਹਿੱਸਾ ਸੀ।
ਜੇ ਮੈਂ ਸਾਰੇ ਪਾਰਟ ਸੀ ਉਹਦਾ, ਉਹ ਇਸੇ ਗੱਲ ਦੀ ਮਾਫੀ ਮੰਗਣ ਆਇਆ। ਜੇ ਉਹ ਅਸੀਂ ਉਦੋਂ ਬੋਲੇ ਹੁੰਦੇ, ਉਦੋਂ ਕੀਤਾ ਹੁੰਦਾ, ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ। ਅਸੀਂ ਇਸੇ ਗੱਲ ਦੀ ਮਾਫੀ ਮੰਗ ਰਹੇ ਹਾਂ ਕਿ ਅਸੀਂ ਸਰਕਾਰ ਦਾ ਪਾਰਟ ਸੀ, ਪਰ ਅਸੀਂ ਉਦੋਂ ਬੋਲੇ ਨਹੀਂ, ਚੁੱਪ ਰਹੇ, ਉਸ ਗੱਲ ਦੀ ਗੁਰੂ ਅੱਗੇ ਮਾਫੀ ਮੰਗ ਰਹੇ ਹਾਂ।
ਕੀ ਰਣਨੀਤੀ ਹੈਗੀ ਅਗਲੀ ਹੁਣ ਤੁਹਾਡੀ?
ਅੱਗੇ ਉਹ ਫਿਰ ਬਾਅਦ ਚ ਦੱਸਾਂਗੇ।
ਸੁਮੇਧ ਸੈਣੀ
ਤੇ ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਹੈ ਜੀ ਤੁਹਾਡੀ?
ਆ ਅੱਜ ਜਿਹੜੀ ਸਿੰਘ ਸਾਹਿਬ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਕੋਲ ਜਾ ਕੇ ਹੱਥ ਜੋੜ ਕੇ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਨੂੰ ਕਿ ਜੋ ਵੀ ਸਾਡੀ ਸਜ਼ਾ ਬਣਦੀ ਹੈ, ਜੋ ਤੁਸੀਂ ਠੀਕ ਮੰਨਦੇ ਹੋ।
ਸਿੰਘ ਸਾਹਿਬ ਨਾਲ ਮੁਲਾਕਾਤ ਹੋਈ ਇਹ ਕਿਹੜੇ ਕਿਹੜੇ ਮੁੱਦੇ ਤੁਸੀਂ ਚੱਕੇ ਜੀ ਉੱਥੇ?
ਦੇਖੋ ਮੁੱਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੇਰੇ ਕਹਿਣ ਦੀ ਲੋੜ ਨਹੀਂ।
ਨਹੀਂ ਨਹੀਂ ਅੱਜ ਜਿਹੜੇ ਸਿੰਘ ਸਾਹਿਬ ਨੂੰ ਦੇਖਿਆ,
ਉਹ ਨਾ ਸਿੰਘ ਸਾਹਿਬ ਨੂੰ ਦੱਸੇ ਐਪਲੀਕੇਸ਼ਨ ਦਿੱਤੀ ਹੈ।
ਸੁਮੇਧ ਸੈਣੀ ਜੀ ਡੀਜੀਪੀ ਹੋਣ ਦੇ ਨਾਲ, ਕਿਉਂਕਿ ਕਾਫੀ ਦੇਰ ਡੀਜੀਪੀ ਰਹੇ, ਤੁਸੀਂ ਵੀ ਉਸ ਵੇਲੇ ਵਜ਼ਾਰਤ ਸੀਗੇ, ਕੈਬਨਿਟ ਦੀ ਮੀਟਿੰਗ ਦਾ ਪਾਰਟ ਰਹੇ, ਉਸ ਤੋਂ ਬਿਨਾਂ ਨਹੀਂ ਉਹ ਹੋ ਸਕਦਾ ਕੰਮ।
ਜਦ ਜਦ ਉਹ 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 ਚੀਜ਼ਾਂ ਦਾ ਮੈਂ ਤਾਂ ਸ਼ਾਰਟਕਟ 'ਚ ਮੁਕਾਤੀ ਗੱਲ ਕਿ ਅਸੀਂ ਉਦੋਂ ਨਹੀਂ ਬੋਲੇ ਹਾਂ ਤੇ ਉਹ ਸਾਡੀ ਗਲਤੀ ਸੀ, ਉਸ ਗੱਲ ਦੀ ਮਾਫੀ ਅੱਜ ਅਸੀਂ ਲੈਣ ਆਏ ਹਾਂ।
ਰੱਖੜਾ ਸਾਹਿਬ, ਤੁਹਾਡੀ ਤੇ ਚੰਦੂ ਮਾਜਰਾ ਸਾਹਿਬ ਦੀ ਇਕੱਠ ਤੋਂ ਵੀ ਉਸ ਤਰੀਕੇ ਨਾਲ ਦੇਖਿਆ ਜਾ ਰਿਹਾ ਜੀ।
ਜਦ ਤੁਸੀਂ ਤੁਸੀਂ ਉਹ ਸੋਚਦੇ ਹੋ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਚੰਦੂ ਮਾਜਰਾ ਸਾਹਿਬ ਹੀ ਨਹੀਂ, ਮੈਂ ਕਦੇ ਕਿਸੇ ਨਾਲ ਜ਼ਿੰਦਗੀ 'ਚ ਖੁੰਦਕ ਰੱਖੀ? ਕਦੇ ਦੇਖਿਆ ਤੁਸੀਂ? ਇੱਕ ਬੰਦੇ ਦਾ ਦੱਸ ਦਿਓ। ਮੈਂ ਕਦੇ ਜ਼ਿੰਦਗੀ 'ਚ ਆਪਣਾ ਟੈਂਪਰ ਲੂਜ ਨਹੀਂ ਕੀਤਾ, ਕਦੇ ਕਿਸੇ ਨਾਲ ਖੁੰਦਕ ਨਹੀਂ ਰੱਖੀ। ਬਖਸ਼ਿਸ਼ ਗੁਰੂ ਮਹਾਰਾਜ ਨੇ ਐਡੀ ਕੀਤੀ ਹੋਈ ਹੈ, ਸੱਚੇ ਪਾਤਸ਼ਾਹ ਨੇ ਐਡੀ ਵੱਡੀ ਬਖਸ਼ਿਸ਼ ਕੀਤੀ ਹੈ ਜਿਹੜਾ ਮੈਂ ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਹੂੰ ਹੂੰ
ਜਿਹੜਾ ਬੰਦਾ ਸੁਪਨਾ ਵੀ ਨਹੀਂ ਲੈ ਸਕਦਾ, ਜਿਹੜੀ ਚੀਜ਼ ਪਰਮਾਤਮਾ ਉਹ ਵੀ ਦੇ ਦੇਵੇ, ਫਿਰ ਵੀ ਕਿਸੇ ਨਾਲ ਆਪਾਂ ਖੁੰਦਕ ਰੱਖੀਏ, ਕਿਸੇ ਨਾਲ ਹੋਰ ਰੱਖੀਏ। ਮੇਰੀ ਕਿਸੇ ਨਾਲ ਖੁੰਦਕ ਨਹੀਂ, ਸੁਖਬੀਰ ਸਿੰਘ ਬਾਦਲ ਨਾਲ ਵੀ ਮੇਰੀ ਖੁੰਦਕ ਨਹੀਂ, ਹੋਰ ਕਿਸੇ ਨਾਲ ਵੀ ਖੁੰਦਕ ਨਹੀਂ। ਸਾਰੇ ਇਹ ਗੁਰੂਆਂ ਦੀਆਂ ਬਖਸ਼ਿਸ਼ਾਂ ਨੇ ਕਿ ਇੱਥੇ ਫਿਰਦੇ ਹਾਂ, ਤੁਹਾਡੇ ਕੋਲ ਆਏ ਹਾਂ, ਤੇ ਜੇ ਗੁਰੂ ਦੀ ਬਖਸ਼ਿਸ਼ ਨਾ ਹੋਵੇ ਮੇਰੇ ਵਰਗੇ ਬੰਦੇ ਕੋਈ ਸਾਂਝੀ ਨਹੀਂ ਲਾਉਂਦਾ।
ਗਿਆਨੀ ਹਰਪ੍ਰੀਤ ਸਿੰਘ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ, ਕਿਆ ਉਹ ਵਿਲਿੰਗ ਨੇ ਇਸ ਵੇਲੇ ਪੰਜਾਬ ਪ੍ਰਧਾਨ ਹੋਣ ਦੇ ਨਾਤੇ?
ਦੇਖੋ ਉਹਨੂੰ ਉਹ ਸਵਾਲ ਉਹਨਾਂ ਦਾ ਹੈ, ਪੁੱਛਦੇ ਮੈਨੂੰ,
ਨਹੀਂ, ਪਰ ਉਹਨਾਂ ਨੇ ਕਿਹਾ ਤੁਹਾਡੇ ਵੱਲੋਂ ਵੀ ਪੇਸ਼ਕਸ਼ ਕੀਤੀ ਗਈ ਸੀ,
ਨਹੀਂ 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 ਨਾਮ ਆਇਆ ਸੀ ਉਹਨਾਂ ਦਾ ਜੀ।
ਮੇਰੇ ਕੋਲ ਕੋਈ ਨਹੀਂ, ਇਹ ਤੁਹਾਡੇ ਕੋਲ ਆਇਆ ਹੁਣ, ਮੇਰੇ ਕੋਲ ਤਾਂ ਆਇਆ ਨਹੀਂ ਨਾ ਮੈਨੂੰ ਪਤਾ ਉਸ ਗੱਲ ਦਾ।
ਨਾਮ ਆਇਆ ਸੀ
ਤੁਸੀਂ ਕਿਵੇਂ ਦਾ ਪ੍ਰਧਾਨ ਚਾਹੁੰਦੇ ਹੋ ਫਿਰ? ਤੁਸੀਂ ਪ੍ਰਧਾਨ ਕਿਵੇਂ ਦਾ ਚਾਹੁੰਦੇ
ਦੇਖੋ ਇਹ ਤਾਂ ਬਾਬੇ ਨਾਨਕ ਨੇ ਆਪੇ ਸਾਨੂੰ ਕੋਈ ਨਾ ਕੋਈ ਲੱਭ ਦੇਣਾ ਜੀ, ਜਿਹੜਾ ਕੋਈ ਲੈਣਾ ਉਹ ਬਾਬੇ ਨਾਨਕ ਦਾ ਲਾਇਆ ਪਿਆ ਹੈ।
ਹੋ ਜੀ? ਤੁਸੀਂ ਵੀ
ਮਾਫੀ।
ਨਾ ਤੁਹਾਡੇ ਕਹੇ ਤੇ ਲੱਗਣਾ, ਨਾ ਮੇਰੇ ਕਹੇ ਤੇ ਲੱਗਣਾ, ਨਾ ਮੈਂ ਕਦੇ ਪ੍ਰਧਾਨ ਦੇ ਕਹਿੰਦੇ ਮੈਂ ਕਿਸੇ ਚੀਜ਼ ਦਾ ਵੀ ਉਹ ਨਹੀਂ ਹੋਇਆ।
ਤੁਸੀਂ ਵੀ ਤੁਸੀਂ ਵੀ ਬਣਨਾ ਚਾਹੁੰਦੇ ਹੋ ਪ੍ਰਧਾਨ
ਜਦੋਂ ਬਾਦਲ ਸਾਹਿਬ ਨੇ ਮੈਨੂੰ ਮੰਤਰੀ ਬਣਾਇਆ, ਉਦੋਂ ਵੀ ਮੈਂ ਮੰਤਰੀ ਬਣਦੇ ਉਹ ਨਹੀਂ ਸੀਗਾ।
ਜੀ?
ਮੈਂ ਤਾਂ ਗੁਰੂ ਦੇ ਚਰਨਾਂ 'ਚ ਰਹਿਣ ਵਾਲਾ ਇਨਸਾਨ ਹਾਂ। ਜਿੱਥੇ ਪਹੁੰਚਿਆ ਉਹ ਵੀ ਬਹੁਤ ਵੱਡੀ ਗੱਲ ਹੈ ਮੇਰੇ ਲਈ। ਤਾਂ ਮੈਂ ਤੁਹਾਨੂੰ ਦੱਸਿਆ, ਮੇਰੇ ਵਰਗੇ ਬੰਦੇ ਕੋਈ ਸਾਂਝੀ ਵੀ ਨਹੀਂ ਲਾਉਂਦਾ ਕਿ ਇਹਨੇ ਕਿਹੜਾ ਕੰਮ ਕਰਨਾ।
ਇੱਕ ਤਾਂ ਆਵਾਜ਼ ਉੱਠ ਰਹੀ ਹੈ ਜੀ ਵੀ ਜਿਹੜੇ ਬਾਗੀ ਨੇ ਨੂੰ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਜੀ,
ਪਰ ਬਾਦਲ ਸਾਹਿਬ ਤੇ ਮਾਫੀ ਮੰਗ ਚੁੱਕੇ ਨੇ, ਵੱਡੇ ਬਾਦਲ ਸਾਹਿਬ
ਚਲੋ
ਸ਼ਾਮਲ ਨਹੀਂ ਕਰਨਾ ਚਾਹੀਦਾ।
ਵੀ ਮੰਗ ਚੁੱਕੇ ਨੇ।
ਇਹ ਇਹ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਜੀ, ਉਹ ਕੱਢ ਦੇਣ, ਉਹ ਰੱਖ ਲੈਣ, ਸਾਡੀ ਤਾਂ ਉਹਨਾਂ ਅੱਗੇ ਨਿਮਰਤਾ ਹੀ ਹੈ ਕਿ ਆਪਾਂ ਸਾਰੇ ਇਕੱਠੇ।
ਪ੍ਰਧਾਨ ਸਾਹਿਬ ਨਹੀਂ ਮੰਨਦੇ ਤਾਂ ਫਿਰ ਕੀ ਹੋਏਗਾ ਜੀ?
ਰੱਖੜਾ ਸਾਹਿਬ, ਇੱਕੋ ਸਵਾਲ ਹੈ, ਇੱਕੋ ਸਵਾਲ ਹੈ, ਜੇਕਰ ਪ੍ਰਧਾਨ ਸਾਹਿਬ
ਚਲੋ ਇਹ
ਜੇ ਪ੍ਰਧਾਨ ਸਾਹਿਬ ਨਹੀਂ ਮੰਨਦੇ।
ਪ੍ਰਧਾਨਗੀ ਨਹੀਂ ਛੱਡਦੇ, ਜੇ ਜੇ ਪ੍ਰਧਾਨ ਗੱਲ ਪ੍ਰਧਾਨ ਸਾਹਿਬ ਪ੍ਰਧਾਨਗੀ ਨਹੀਂ ਛੱਡਦੇ ਤੁਹਾਡਾ।
ਇਹ ਪੁੱਤਰ ਹੁਣ ਇਹ ਸਾਰੀਆਂ ਇਹ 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 ਸਾਰੀਆਂ ਗੱਲਾਂ ਅੱਜ ਤੋਂ ਬਾਅਦ ਕਰਾਂਗੇ। ਅੱਜ ਗੁਰੂ ਦੇ ਚਰਨਾਂ 'ਚ ਆਏ ਹਾਂ, ਅੱਜ ਗੁਰੂ ਦੇ ਚਰਨਾਂ 'ਚ ਰਹਿਣ ਦਿਓ। ਧੰਨਵਾਦ।